ਕਈ ਹੋਟਲਾਂ ਦੀ ਮਾਲਕ ਹੁੰਦੀ ਆ ਤੇ ਆਪਣੀਆਂ ਸਹੇਲੀਆਂ ਦੇ ਨਾਲ ਇੱਕ ਹੋਟਲ ਦੇ ਵਿੱਚ ਪਾਰਟੀ ਕਰਨ ਜਾਂਦੀ ਆ। ਪਾਰਟੀ ਦੇ ਦੌਰਾਨ ਇੱਕ ਵੇਟਰ ਤੋਂ ਉਹਦੀ ਸਾੜੀ ਤੇ ਚਿਕਨ ਦੇ ਛਿੱਟੇ ਪੈ ਜਾਂਦੇ ਆ ਤੇ ਉਹ ਔਰਤ ਉਸ ਵੇਟਰ ਨੂੰ ਧੱਕੇ ਮਰਵਾ ਕੇ ਉਸ ਹੋਟਲ ਦੇ ਵਿੱਚੋਂ ਤੇ ਨੌਕਰੀ ਤੋਂ ਕਢਵਾ ਦਿੰਦੀ ਆ। ਤੇ ਅੰਤ ਦੇ ਵਿੱਚ ਉਹੀ ਵੇਟਰ 10 ਸਾਲ ਬਾਅਦ ਜਦੋਂ ਉਹਦੇ ਸਾਹਮਣੇ ਆਉਂਦਾ ਤਾਂ ਉਸ ਔਰਤ ਦੀ ਕੀ ਹਾਲਤ ਸੀ ਤੇ ਵੇਟਰ ਦੀ ਕੀ ਹਾਲਤ ਸੀ, ਆਪਾਂ ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਸੋਨੀਆ, ਜਿਹਦਾ ਕਿ ਪੂਰੇ ਸ਼ਹਿਰ ਦੇ ਵਿੱਚ ਮਸ਼ਹੂਰ ਹੁੰਦਾ ਨਾਮ, ਸੋਨੀਆ ਆਪਣੇ ਪਤੀ ਦੇ ਪੈਸੇ ਦੇ ਹੰਕਾਰ ਦੇ ਵਿੱਚ ਕਿਸੇ ਨੂੰ ਵੀ ਸਿੱਧੇ ਮੂੰਹ ਨਹੀਂ ਬੋਲਦੀ ਹੁੰਦੀ। ਸੋਨੀਆ ਇੱਕ ਅਮੀਰ ਬਾਪ ਦੀ ਬੇਟੀ ਹੁੰਦੀ ਆ ਤੇ ਉਹਦੇ ਬਾਪ ਨੇ ਆਪਣੇ ਵਰਗੇ ਕਰੋੜਪਤੀ ਦੇ ਮੁੰਡੇ ਨਾਲ ਹੀ ਆਪਣੀ ਧੀ ਦਾ ਵਿਆਹ ਕੀਤਾ ਹੁੰਦਾ। ਸੋਨੀਆ ਦਾ ਪਤੀ ਰਾਹੁਲ, ਜਿਹੜਾ ਕਿ ਖੁਦ ਕਾਫੀ ਨਰਮ ਸੁਭਾਅ ਦਾ ਹੁੰਦਾ, ਪਰ ਸੋਨੀਆ ਇੱਕ ਘਮੰਡੀ ਔਰਤ ਸੀ। ਜਦੋਂ ਉਹਦਾ ਵਿਆਹ ਰਾਹੁਲ ਨਾਲ ਹੁੰਦਾ ਤਾਂ ਉਹ ਆਪਣੇ ਆਪ ਨੂੰ ਕਿਸੇ ਨਾਲੋਂ ਘੱਟ ਨਹੀਂ ਸਮਝਦੀ। ਉਹਦਾ ਮਹਿੰਗੇ ਕੱਪੜੇ ਪਾਉਣਾ, ਮਹਿੰਗੇ ਕੱਪੜਿਆਂ ਦੇ ਦਿਖਾਵੇ ਕਰਨੇ, ਮਹਿੰਗੇ ਗਹਿਣੇ ਪਾਉਣੇ, ਸਾੜੀਆਂ ਦੀ ਜਿਹੜੀ ਉਹਨਾਂ ਦੀ ਕੀਮਤ ਸੀ, ਬਾਹਰੋਂ ਮੰਗਵਾਈਆਂ ਸਾੜੀਆਂ ਹੁੰਦੀਆਂ ਸੀ ਤੇ ਜਦੋਂ ਵੀ ਉਹ ਕਿਤੇ ਜਾਂਦੀ ਤਾਂ ਬਿਨਾਂ ਪੁੱਛੇ ਹੀ ਉਹ ਆਪਣੀ ਸਾੜੀ, ਪਰਸ ਦੀ ਕੀਮਤ ਆ ਜਿਹੜੀ ਲੋਕਾਂ ਨੂੰ ਦੱਸਦੀ ਰਹਿੰਦੀ ਸੀ। ਤੇ ਉਹ ਆਪਣੀਆਂ ਸਹੇਲੀਆਂ ਦੇ ਨਾਲ ਅਕਸਰ ਪਾਰਟੀ ਕਰਨ ਵੱਡੇ ਵੱਡੇ ਹੋਟਲਾਂ 'ਚ ਜਾਂਦੀ ਸੀ ਤੇ ਸੋਨੀਆ ਦਾ ਪਤੀ ਰਾਹੁਲ ਖੁਦ ਉਸ ਸ਼ਹਿਰ ਦੇ ਵੱਡੇ 5 ਸਟਾਰ ਹੋਟਲਾਂ ਦਾ ਮਾਲਕ ਹੁੰਦਾ। ਇਸ ਕਰਕੇ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ। ਇੱਕ ਦਿਨ ਸੋਨੀਆ ਨੇ ਆਪਣੇ ਜਨਮ ਦਿਨ ਦੀ ਪਾਰਟੀ ਹੈ ਜਿਹੜੀ ਉਹ ਆਪਣੇ ਹੀ ਇੱਕ ਵੱਡੇ ਹੋਟਲ ਦੇ ਵਿੱਚ ਰੱਖੀ ਹੁੰਦੀ ਆ। ਤਾਂ ਚਲੋ ਪਾਰਟੀ ਚੱਲ ਰਹੀ ਹੁੰਦੀ ਆ, ਕੋਈ ਡਾਂਸ ਕਰ ਰਿਹਾ ਹੁੰਦਾ, ਕੋਈ ਖਾ ਪੀ ਰਿਹਾ ਹੁੰਦਾ। ਪਾਰਟੀ ਖਤਮ ਹੋਣ ਤੋਂ ਪਹਿਲਾਂ ਜਦੋਂ ਖਾਣੇ ਦੀ ਤਿਆਰੀ ਹੋ ਰਹੀ ਹੁੰਦੀ ਆ ਤਾਂ ਸੋਨੀਆ ਜਿਹੜੀ ਉਹ ਵੇਟਰ ਨੂੰ ਕਹਿੰਦੀ ਆ ਵੀ ਮੇਰੀਆਂ ਫਰੈਂਡਸ ਨੇ ਜਾਣਾ, ਤੁਸੀਂ ਖਾਣਾ ਲਗਾ ਦਿਓ। ਤੇ ਵੇਟਰ ਆ ਜਿਹੜੇ ਉਹ ਖਾਣਾ ਲਗਾ ਰਹੇ ਹੁੰਦੇ ਆ। ਇੱਕ ਵੇਟਰ ਜਿਹਦੇ ਹੱਥ ਵਿੱਚ ਚਿਕਨ ਵਾਲਾ ਇੱਕ ਬਾਊਲ ਹੁੰਦਾ ਤੇ ਉਹ ਗਰਮ ਹੁੰਦਾ, ਉਹ ਫਟਾਫਟ ਲਿਆ ਕੇ ਜਦੋਂ ਟੇਬਲ ਤੇ ਰੱਖਦਾ ਤਾਂ ਜਿਹੜੀ ਸੋਨੀਆ ਹੁੰਦੀ ਆ ਉਹ ਚੇਅਰ ਤੇ ਬੈਠੀ ਹੁੰਦੀ ਆ ਤੇ ਜਦੋਂ ਉਹ ਵੇਟਰ ਉਹ ਬਾਊਲ ਨੂੰ ਰੱਖਣ ਲੱਗਦਾ ਤਾਂ ਉਹ ਤੋਂ ਬਾਊਲ ਥੋੜ੍ਹਾ ਜਿਹਾ ਟੇਢਾ ਹੋ ਜਾਂਦਾ ਤੇ ਉਹਦੀ ਸਾੜੀ ਤੇ ਉਹ ਚਿਕਨ ਦੀ ਜਿਹੜੀ ਤਰੀ ਆ ਉਹ ਥੋੜ੍ਹੀ ਜਿਹੀ ਡੁੱਲ੍ਹ ਜਾਂਦੀ ਆ ਤੇ ਸੋਨੀਆ ਜਿਹੜੀ ਉਹ ਲੋਹੀ ਲਾਖੀ ਹੋ ਜਾਂਦੀ ਆ, ਖੜ੍ਹੀ ਹੁੰਦੀ ਆ ਤੇ ਵੇਟਰ ਨੂੰ ਕਹਿੰਦੀ, "ਦੋ ਕੌਡੀ ਦੇ ਵੇਟਰ, ਤੇਰੀ ਔਕਾਤ ਤੈਨੂੰ ਮੈਂ ਦਿਖਾਉਣੀ ਆ। ਤੈਨੂੰ ਪਤਾ ਇਹ ਕਿੰਨੀ ਮਹਿੰਗੀ ਸਾੜੀ ਆ ਤੇ ਤੂੰ ਇਹ ਖਰਾਬ ਕਰਤੀ। ਮੇਰੀ ਇਸ ਸਾੜੀ ਦੀ ਕੀਮਤ ਤੇਰਾ ਪੂਰਾ ਖਾਨਦਾਨ 7 ਜਨਮ ਕੰਮ ਕਰਕੇ ਵੀ ਨਹੀਂ ਉਤਾਰ ਸਕਦਾ।
ਚਲੋ ਵੇਟਰ ਆ ਜਿਹੜਾ ਉਹ ਕੰਨ ਫੜਦਾ, ਹੱਥ ਜੋੜਦਾ, ਮਾਫੀ ਮੰਗਦਾ, ਕਹਿੰਦਾ ਮੈਡਮ ਜੀ ਗਲਤੀ ਹੋ ਗਈ, ਵੀ ਮੈਂ ਜਾਣ ਬੁੱਝ ਕੇ ਨਹੀਂ ਹੈ ਨਾ ਡੋਲੀ, ਵੀ ਡੁੱਲ ਗਈ, ਮੈਂ ਸਾਫ਼ ਕਰ ਦਿੰਦਾ। ਜਦੋਂ ਉਹ ਐਂ ਕਹਿੰਦਾ ਤਾਂ ਸੋਨੀਆ ਜਿਹੜੀ ਗੁੱਸੇ ਦੇ ਵਿੱਚ ਆ ਕੇ ਉਹਨੂੰ ਧੱਕਾ ਦੇ ਦਿੰਦੀ ਆ, ਉਹਦੇ ਠੁੱਡਾ ਮਾਰਦੀ ਆ ਤੇ ਉਹਨੂੰ ਕਹਿੰਦੀ ਆ ਵੀ ਇੱਥੋਂ ਚੁੱਪਚਾਪ ਚਲਿਆ ਜਾ। ਫਿਰ ਉਹ ਸਿਕਿਉਰਿਟੀ ਗਾਰਡ ਨੂੰ ਕਹਿੰਦੀ ਆ ਵੀ ਇਹਨੂੰ ਇੱਥੋਂ ਧੱਕੇ ਮਾਰ ਮਾਰ ਕੇ ਕੱਢ ਦੇ। ਤਾਂ ਵੇਟਰ ਆ ਜਿਹੜਾ ਉਹ ਮਾਫੀ ਮੰਗਦਾ, ਕਹਿੰਦਾ ਮੈਡਮ ਮੈਨੂੰ ਮਾਫ ਕਰ ਦਿਓ ਵੀ ਗਲਤੀ ਹੋ ਗਈ, ਵੀ ਮੈਂ ਜਾਣ ਬੁੱਝ ਕੇ ਨਹੀਂ ਡੋਲੀ, ਵੀ ਮੇਰੇ ਤੋਂ ਡੁੱਲ ਗਈ। ਤਾਂ ਚਲੋ ਸੋਨੀਆ ਜਿਹੜੀ ਉਹ ਕਹਿੰਦੀ ਵੀ ਇਹੋ ਜਿਹੇ ਅਨਪੜ੍ਹ ਗਵਾਰ ਵੇਟਰਾਂ ਨੂੰ ਨੌਕਰੀ ਕੌਣ ਦਿੰਦਾ ਇੱਥੇ। ਤਾਂ ਚਲੋ ਉਹ ਉਹਨੂੰ ਧੱਕਾ ਮਾਰਦੀ ਹੈ ਜਦੋਂ, ਤੇ ਇੰਨੇ ਸਿਕਿਉਰਿਟੀ ਗਾਰਡ ਆਉਂਦਾ, ਉਹ ਬਾਂਹ ਫੜ ਕੇ ਵੇਟਰ ਨੂੰ ਲਿਜਾਣ ਲੱਗਦਾ, ਤਾਂ ਸੋਨੀਆ ਨੂੰ ਹੋਰ ਗੁੱਸਾ ਆਉਂਦਾ ਤੇ ਇੱਕ ਧੱਕਾ ਉਹਨੂੰ ਹੋਰ ਦੇ ਦਿੰਦੀ ਆ। ਜਦੋਂ ਉਹ ਉਹਨੂੰ ਧੱਕਾ ਦਿੰਦੀ ਆ ਤਾਂ ਵੇਟਰ ਆ ਜਿਹੜਾ ਉਹਦੀ ਜੇਬ ਦੇ ਵਿੱਚੋਂ ਇੱਕ ਪਰਸ ਆ ਜਿਹੜਾ ਡਿੱਗ ਜਾਂਦਾ। ਉਸ ਪਰਸ ਦੇ ਵਿੱਚ ਇੱਕ ਬਜ਼ੁਰਗ ਔਰਤ ਦੀ ਫੋਟੋ ਤੇ ਇੱਕ ਟੁੱਟੀ ਹੋਈ ਚਾਂਦੀ ਦੀ ਚੇਨ ਹੁੰਦੀ ਆ, ਉਹ ਵੀ ਉੱਥੇ ਡਿੱਗ ਜਾਂਦੀ ਆ। ਤਾਂ ਉਹ ਹੈ ਨਾ ਵੀ ਭਾਵੇਂ ਕਿ ਉਹ ਤਕਲੀਫ ਦੇ ਵਿੱਚ ਹੁੰਦਾ, ਤੇ ਉਹ ਜਦੋਂ ਫੋਟੋ ਤੇ ਚੈਨ ਜਦੋਂ ਚੱਕਣ ਲੱਗਦਾ ਤਾਂ ਸੋਨੀਆ ਜਿਹੜੀ ਉਹ ਬਾਊਲ ਆ ਜਿਹੜਾ ਸੂਪ ਵਾਲਾ, ਮੀਟ ਵਾਲਾ, ਚਿਕਨ ਵਾਲਾ, ਉਹ ਚੱਕਦੀ ਆ ਤੇ ਉਹ ਵੇਟਰ 'ਤੇ ਉਲਟਾ ਦਿੰਦੀ ਆ। ਉਹਨੂੰ ਕਹਿੰਦੀ ਤੈਨੂੰ ਤੇਰੀ ਔਕਾਤ ਮੈਂ ਵਿਖਾਊਂ, ਤੂੰ ਚੱਲ ਨਿਕਲਦਾ ਕਿਉਂ ਨਹੀਂ ਇੱਥੋਂ? ਤਾਂ ਜਿਹੜੀ ਉਹਦੀ ਮਾਂ ਦੀ ਉਹ ਫੋਟੋ ਸੀ ਉਹ ਸਬਜ਼ੀ ਵਾਲੀ ਤਰੀ ਨਾਲ, ਚਿਕਨ ਵਾਲੀ ਤਰੀ ਨਾਲ ਗੰਦੀ ਹੋ ਜਾਂਦੀ ਹੈ ਤੇ ਉਹ ਚੈਨ ਵੀ ਤੇ ਉਹਦੇ ਹੱਥ ਵੀ ਜਲ ਜਾਂਦੇ ਆ, ਉਹਦੇ ਉੱਤੇ ਪੈ ਜਾਂਦਾ ਜਦੋਂ ਉਹ ਤਰੀ। ਤੇ ਚੱਲ ਫਿਰ ਵੀ ਉਹ ਜਿਹੜੀ ਚੈਨ ਅਤੇ ਫੋਟੋ ਆ ਉੱਥੋਂ ਚੱਕਦਾ ਤੇ ਰੋਂਦਾ ਹੋਇਆ ਉਹ ਉਸ ਹੋਟਲ ਦੇ ਵਿੱਚੋਂ ਬਾਹਰ ਨਿਕਲਦਾ। ਬਾਹਰ ਆ ਕੇ ਸਿਕਿਉਰਿਟੀ ਗਾਰਡ ਆ ਜਿਹੜਾ ਉਹਨੂੰ ਕਹਿੰਦਾ ਵੀ ਅੱਜ ਤੋਂ ਬਾਅਦ ਇੱਥੇ ਨਾ ਆਈਂ। ਤੇ ਉਸ ਤੋਂ ਪਹਿਲਾਂ ਸੋਨੀਆ ਵੀ ਕਹਿ ਚੁੱਕੀ ਹੁੰਦੀ ਆ ਵੀ ਤੂੰ ਇੱਥੇ ਨਹੀਂ ਆਏਗਾ। ਇੰਨਾ ਜਲੀਲ ਹੋਣ ਤੋਂ ਬਾਅਦ ਉਹ ਵੇਟਰ ਆ ਜਿਹੜਾ, ਉਹਦਾ ਨਾਮ ਆ ਜੇ ਰਾਜੂ ਹੁੰਦਾ। ਰਾਜੂ ਵਿਚਾਰਾ ਇੱਕ ਸਾਈਡ 'ਤੇ ਬਹਿ ਕੇ ਰੋਣ ਲੱਗ ਜਾਂਦਾ, ਉਹ ਆਪਣੀ ਕਿਸਮਤ ਨੂੰ ਕੋਸਦਾ। ਅਸਲ ਦੇ ਵਿੱਚ ਜਿਹੜਾ ਰਾਜੂ ਸੀ ਉਹ ਗ੍ਰੈਜੂਏਟ ਸੀ ਤੇ ਉਹ ਅੱਗੇ ਪੜ੍ਹਨਾ ਚਾਹੁੰਦਾ ਸੀ, ਪਰ ਮਜਬੂਰੀ ਇਹ ਸੀ ਕਿ ਉਹਦੇ ਘਰ ਦੇ ਵਿੱਚ ਗਰੀਬੀ ਸੀ। ਉਹ ਨੌਕਰੀ ਕਰਕੇ ਕੁਛ ਕਮਾਉਣਾ ਚਾਹੁੰਦਾ ਸੀ ਤੇ ਫਿਰ ਉਹਨੂੰ ਇਹ ਸੀ ਵੀ ਨਾਲ ਨਾਲ ਮੈਂ ਆਪਣੀ ਪੜ੍ਹਾਈ ਵੀ ਕਰੂੰ। ਪਰ ਪਹਿਲਾਂ ਵੀ ਬਹੁਤ ਵਾਰ ਇਸ ਹੋਟਲ ਦੇ ਵਿੱਚ ਉਹਨੂੰ ਜਲੀਲ ਕੀਤਾ ਗਿਆ ਸੀ, ਪਰ ਅੱਜ ਤਾਂ ਬਿਲਕੁਲ ਅੰਤ ਹੋ ਗਿਆ ਸੀ ਜਲੀਲਤਾ ਦਾ। ਤੇ ਰਾਜੂ ਇਹ ਸਹੁੰ ਖਾ ਲੈਂਦਾ ਵੀ ਹੁਣ ਮੈਂ ਇੱਕ ਵੱਡਾ ਆਦਮੀ ਬਣ ਕੇ ਦਿਖਾਊਂਗਾ ਤੇ ਸੋਨੀਆ ਦੇ ਸਾਹਮਣੇ ਆਊਂ। ਕਹਿੰਦੇ ਆ ਕਿ ਜੇ ਕੋਈ ਇਨਸਾਨ ਆਪਣੇ ਮਨ ਦੇ ਵਿੱਚ ਜਿੱਦ ਪਾਲ ਲਵੇ ਤਾਂ ਉਹ ਜਿੱਦ ਆ ਜਿਹੜੀ ਇੱਕ ਨਾ ਇੱਕ ਦਿਨ ਜ਼ਰੂਰ ਪੂਰੀ ਹੁੰਦੀ ਆ। ਭਾਵੇਂ ਕਿ ਨੌਕਰੀ ਤੋਂ ਹਟਾਉਣਾ ਉਹਦੇ ਲਈ ਇੱਕ ਸਦਮਾ ਸੀ, ਕਿਉਂਕਿ ਉਹਦਾ ਕਮਾਈ ਦਾ ਸਾਧਨ ਬੰਦ ਹੋ ਜਾਣਾ ਸੀ, ਪਰ ਉਸ ਤੋਂ ਬਾਅਦ ਉਹ ਸੋਚਦਾ ਵੀ ਭਾਵੇਂ ਮੈਨੂੰ ਹੋਰ ਵੀ ਛੋਟਾ ਕੰਮ ਕਰਨਾ ਪੈ ਜੇ, ਮੈਂ ਨਾਲ ਦੀ ਨਾਲ ਪੜ੍ਹਾਈ ਸ਼ੁਰੂ ਕਰਨੀ ਆ। ਉਹ ਅੱਗੇ ਜਿਹੜੀ ਕੰਪਿਊਟਰ ਦੀ ਪੜ੍ਹਾਈ ਆ ਸ਼ੁਰੂ ਕਰ ਦਿੰਦਾ ਤੇ ਨਾਲ ਉਹ ਇੱਕ ਦਫ਼ਤਰ ਦੇ ਵਿੱਚ ਝਾੜੂ ਪੋਚੇ ਦਾ ਕੰਮ ਆ ਜਿਹੜਾ ਕਰਨ ਲੱਗ ਜਾਂਦਾ, ਕਿਉਂਕਿ ਵੱਡੀ ਨੌਕਰੀ ਉਹਨੂੰ ਕੋਈ ਮਿਲ ਨਹੀਂ ਰਹੀ ਸੀ ਤੇ ਫਿਲਹਾਲ ਉਹਦੇ ਕੋਲੇ ਇਹੀ ਇੱਕ ਹਥਿਆਰ ਹੁੰਦਾ। ਚਲੋ ਉੱਥੇ ਉਹ ਝਾੜੂ ਪੋਚਾ ਕਰਦਾ ਤੇ ਜਿਹੜੇ ਸਟਾਫ ਵਾਲਿਆਂ ਨੂੰ ਚਾਹ ਪਾਣੀ ਦੇਣਾ ਹੁੰਦਾ, ਬਾਕੀ ਸਮਾਂ ਉਹ ਵਿਹਲਾ ਹੁੰਦਾ ਤੇ ਉਹ ਵਿਹਲਾ ਸਮਾਂ ਉੱਥੇ ਬਰਬਾਦ ਨਹੀਂ ਕਰਦਾ ਸੀ, ਉਹ ਬਹਿ ਕੇ ਪੜ੍ਹਾਈ ਕਰਦਾ। ਤੇ ਉਸ ਕੰਪਨੀ ਦਾ ਜਿਹੜਾ ਮਾਲਕ ਆ, ਉਹ ਰਾਜੂ ਨੂੰ ਪੜ੍ਹਦੇ ਦੇਖਦਾ ਤੇ ਉਹ ਬੜਾ ਹੈਰਾਨ ਹੁੰਦਾ। ਉਹ ਰਾਜੂ ਨੂੰ ਕਹਿ ਦਿੰਦਾ ਵੀ ਰਾਜੂ, ਤੂੰ ਕਰਦਾ ਝਾੜੂ ਪੋਚਾ ਤੇ ਉਂਝ ਤੇਰੇ ਹੱਥ 'ਚ ਕਿਤਾਬ ਹੁੰਦੀ ਹੈ, ਤੂੰ ਕੀ ਬਣਨਾ ਚਾਹੁੰਦਾ? ਤਾਂ ਰਾਜੂ ਉਸ ਕੰਪਨੀ ਦੇ ਮਾਲਕ ਨੂੰ ਰੋ ਕੇ ਆਪਣੀ ਕਹਾਣੀ ਦੱਸਦਾ ਵੀ ਮੇਰੀ ਵਿਧਵਾ ਮਾਂ ਨੇ ਮੈਨੂੰ ਮਸਾਂ ਪਾਲਿਆ ਸੀ, ਮੇਰਾ ਪਿਓ ਬਹੁਤ ਛੋਟੀ ਉਮਰ ਦੇ ਵਿੱਚ ਮੈਨੂੰ ਛੱਡ ਕੇ ਚਲਿਆ ਗਿਆ ਸੀ, ਮੈਨੂੰ ਪੜ੍ਹਨ ਦਾ ਸ਼ੌਂਕ, ਮੈਂ ਵੱਡਾ ਆਦਮੀ ਬਣਨਾ ਚਾਹੁੰਦਾ, ਪਰ ਗਰੀਬੀ ਹੈ ਜਿਹੜੀ ਇਹ ਅੜਿੱਕਾ ਬਣੀ ਆ। ਫਿਰ ਉਹ ਆਪਣੇ ਨਾਲ ਬੀਤੀ ਹੋਈ ਉਹ ਘਟਨਾ ਬਾਰੇ ਦੱਸਦਾ ਤੇ ਉਹ ਦੱਸਦਾ ਕਿ ਜਦੋਂ ਮੈਡਮ ਸੋਨੀਆ ਨੇ ਮੇਰੀ ਬੇਇੱਜ਼ਤੀ ਕੀਤੀ ਸੀ ਤਾਂ ਮੈਨੂੰ ਇਹ ਲੱਗਦਾ ਸੀ ਵੀ ਮੈਨੂੰ ਅਸਮਾਨ ਜਿਹੜਾ ਫਟ ਜਾਵੇ ਜਾਂ ਧਰਤੀ ਫਟ ਜਾਵੇ ਤੇ ਮੈਂ ਧਰਤੀ ਦੇ ਵਿੱਚ ਸਮਾ ਜਾਵਾਂ, ਪਰ ਮੈਂ ਨਾਲ ਦੀ ਨਾਲ ਉੱਥੇ ਇੱਕ ਸਹੁੰ ਖਾ ਕੇ ਆਇਆ ਸੀ ਵੀ ਮੈਂ ਇੱਕ ਵੱਡਾ ਆਦਮੀ ਬਣੂੰ ਤੇ ਹੁਣ ਮੇਰਾ ਇਹ ਜਨੂੰਨ ਆ, ਮੇਰੀ ਇਹ ਜਿੱਦ ਆ ਵੀ ਮੈਂ ਵੱਡਾ ਆਦਮੀ ਬਣ ਕੇ ਮੈਡਮ ਸੋਨੀਆ ਦੇ ਸਾਹਮਣੇ ਜਾਣਾ ਚਾਹੁੰਦਾ। ਤੇ ਚਲੋ ਉਸ ਤੋਂ ਬਾਅਦ ਉਹ ਕੰਪਿਊਟਰ ਦੀ ਪੜ੍ਹਾਈ ਕਰਦਾ 2 ਸਾਲ ਦੀ, ਨਾਲ ਦੀ ਨਾਲ ਉਹ ਬਿਜ਼ਨਸ ਕਿਵੇਂ ਆਪਾਂ ਚਲਾਈਏ, ਬਿਜ਼ਨਸ ਦੀ ਸਟੱਡੀ ਕਰਦਾ। 3 ਸਾਲ 5 ਸਾਲ ਉਹ ਉਸੇ ਕੰਪਨੀ ਦੇ ਵਿੱਚ ਨੌਕਰੀ ਵੀ ਕਰਦਾ ਤੇ ਪੜ੍ਹਾਈ ਵੀ ਕਰਦਾ। ਜਦੋਂ ਉਹਦੀ ਬਿਜ਼ਨਸ ਦੀ ਸਟੱਡੀ ਪੂਰੀ ਹੋ ਜਾਂਦੀ ਆ ਤਾਂ ਉਸ ਕੰਪਨੀ ਦਾ ਮਾਲਕ ਆ ਜਿਹੜਾ ਉਹ ਉਹਨੂੰ ਆਪਣੀ ਕੰਪਨੀ ਦੇ ਵਿੱਚ ਮੈਨੇਜਰ ਰੱਖ ਲੈਂਦਾ, ਕਿਉਂਕਿ ਰਾਜੂ ਬਹੁਤ ਮਿਹਨਤੀ ਸੀ। ਪਹਿਲਾਂ ਭਾਵੇਂ ਉਹਨੇ ਐਜ ਆ ਪੀਅਨ ਹੀ ਉੱਥੇ ਕੰਮ ਕੀਤਾ, ਪਰ ਉਹਦਾ ਵਰਤਾਰਾ, ਉਹਦਾ ਬਿਹੇਵ ਸੀ ਜਿਹੜਾ ਉਸ ਕੰਪਨੀ ਦੇ ਮਾਲਕ ਨੂੰ ਮੋਹ ਲੈਂਦਾ, ਕਿਉਂਕਿ ਉਹ ਇੱਕ ਬਹੁਤ ਨਰਮ ਸੁਭਾਅ ਦਾ ਮੁੰਡਾ ਸੀ ਤੇ ਪੜ੍ਹਿਆ ਲਿਖਿਆ ਸੀ। ਤਾਂ ਚਲੋ ਉਸ ਤੋਂ ਬਾਅਦ ਉਹ ਸੋਚਦਾ ਵੀ ਮੈਂ ਆਪਣਾ ਬਿਜ਼ਨਸ ਕਰਾਂ ਤੇ ਉਹ ਕੰਪਨੀ ਦਾ ਮਾਲਕ ਨੂੰ ਕਹਿੰਦਾ ਵੀ ਮੈਨੂੰ ਲੋਨ ਚਾਹੀਦਾ, ਪੈਸਾ ਚਾਹੀਦਾ ਤਾਂ ਕਿ ਮੈਂ ਆਪਣੇ ਕੰਮ ਨੂੰ, ਕੈਰੀਅਰ ਨੂੰ ਵਧਾਵਾਂ, ਵੀ ਮੈਂ ਬਿਜ਼ਨਸ ਕਰਨਾ ਚਾਹੁੰਦਾ। ਤਾਂ ਫਿਰ ਉਸ ਕੰਪਨੀ ਦਾ ਮਾਲਕ ਆ ਜਿਹੜਾ ਉਹਨੂੰ ਕਰਜ਼ਾ ਦਿੰਦਾ, ਲੋਨ ਦਿੰਦਾ ਤੇ ਉਹਨੂੰ ਕਹਿੰਦਾ ਵੀ 2 ਸਾਲ ਦਾ ਮੇਰੇ ਨਾਲ ਕੰਟਰੈਕਟ ਰੱਖ, 2 ਸਾਲ ਤੂੰ ਮੇਰੇ ਨਾਲ ਐਜ਼ ਆ ਮੈਨੇਜਰ ਕੰਮ ਕਰੇਗਾ ਤੇ ਨਾਲ ਨਾਲ ਤੂੰ ਆਪਣਾ ਬਿਜ਼ਨਸ ਆ ਜਿਹੜਾ ਸਾਈਡ ਬਿਜ਼ਨਸ ਕਰ ਸਕਦਾ। ਤਾਂ ਚਲੋ ਜਦੋਂ ਕਹਿੰਦੇ ਦਿਨ ਪਲਟਣੇ ਹੋਣ ਤਾਂ ਰਾਜੂ ਦੀ ਮਿਹਨਤ ਰੰਗ ਲਿਆਉਂਦੀ ਆ ਤੇ ਕਈ ਵਾਰੀ ਕਿਸੇ ਦੀਆਂ ਦੁਆਵਾਂ ਵੀ ਲੱਗ ਜਾਂਦੀਆਂ। ਰਾਜੂ ਨੇ ਇੱਕ ਛੋਟੀ ਜਿਹੀ ਦੁਕਾਨ ਵੀ ਕਰ ਲਈ ਸੀ। ਪਹਿਲਾਂ ਉਹ ਜੋਬ ਕਰਦਾ ਤੇ ਉਸ ਤੋਂ ਬਾਅਦ ਜਿਹੜੀ ਆਪਣੀ ਦੁਕਾਨ ਕੀਤੀ ਸੀ ਉਹ 'ਤੇ ਇੱਕ ਮੁੰਡਾ ਬਿਠਾ ਦਿੰਦਾ। ਹੌਲੀ ਹੌਲੀ ਉਹ ਮੁੰਡਾ ਜਿਹੜਾ ਵੀ ਉਹਨੂੰ ਜਾਂਚ ਆ ਜਾਂਦੀ ਹੈ ਤੇ ਉਹ ਇਮਾਨਦਾਰ ਹੁੰਦਾ, ਕਿਉਂਕਿ ਰਾਜੂ ਉਹਨੂੰ ਵਧੀਆ ਤਨਖਾਹ ਦਿੰਦਾ ਹੁੰਦਾ। ਤੇ ਚਲੋ ਉਹ ਦੁਕਾਨ ਤੋਂ ਆਪਣਾ ਕੰਮ ਵਧਾਉਂਦਾ ਤੇ ਇੱਕ ਬਹੁਤ ਵੱਡਾ ਸ਼ੋਅਰੂਮ ਬਣਾ ਲੈਂਦਾ। ਸ਼ੋਅਰੂਮ ਸੀ ਜਿਹੜਾ ਉਹ ਆਮ ਜਿਹੜੀਆਂ ਆਪਣੀਆਂ ਆੜ੍ਹਤ ਦੀਆਂ ਚੀਜ਼ਾਂ ਹੁੰਦੀਆਂ, ਸਾਡਾ ਰਸੋਈ ਦਾ ਸਮਾਨ ਹੁੰਦਾ, ਉਸ ਚੀਜ਼ਾਂ ਦੀ ਉਹ ਦੁਕਾਨ ਉਹਨੇ ਕੀਤੀ ਸੀ ਅਤੇ ਉਹਨੂੰ ਵੱਡਾ ਕਰ ਲਿਆ ਸੀ। ਹੌਲੀ ਹੌਲੀ ਉਹ ਹੋਲਸੇਲ ਦਾ ਕੰਮ ਸ਼ੁਰੂ ਕਰ ਲੈਂਦਾ ਅਤੇ ਸ਼ਹਿਰ ਦੇ ਸਾਰੇ ਦੁਕਾਨਦਾਰਾਂ ਤੱਕ ਉਹਦੇ ਹੀ ਸ਼ੋਅਰੂਮ ਦੇ ਵਿੱਚੋਂ ਸੌਦਾ ਜਿਹੜਾ ਜਾਂਦਾ ਅਤੇ ਉਹਨੂੰ ਮੁਨਾਫਾ ਵੀ ਵਧੀਆ ਹੁੰਦਾ। ਚਲੋ, ਉਹਦਾ ਕੰਮ ਕਾਫੀ ਵੱਡਾ ਹੋ ਜਾਂਦਾ ਅਤੇ ਉਹ ਇਨਵੈਸਟਮੈਂਟ ਕਰ ਲੈਂਦਾ, ਪੈਸਾ ਜਿਹੜਾ ਉਹ ਬਚਾਉਣ ਲੱਗ ਜਾਂਦਾ ਅਤੇ 2-3 ਸਾਲਾਂ ਦੇ ਵਿੱਚ ਉਹ ਕਾਫੀ ਪੈਸਾ ਇਕੱਠਾ ਕਰ ਲੈਂਦਾ। ਅਤੇ ਇੱਧਰ ਜਿਹੜੀ ਸੋਨੀਆ ਸੀ, ਉਹਦੇ ਪਤੀ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਆ ਅਤੇ ਜਿਹੜੇ ਉਹਦੇ ਪਾਰਟਨਰ ਸੀਗੇ, ਜਿਨ੍ਹਾਂ ਨਾਲ ਰਲ ਕੇ ਉਹਨੇ ਹੋਟਲ ਖੋਲ੍ਹੇ ਸੀ, ਉਹ ਉਹਨਾਂ ਨੂੰ ਧੋਖਾ ਦੇ ਜਾਂਦੇ ਆ, ਕਿਉਂਕਿ ਪਹਿਲਾਂ ਸੋਨੀਆ ਦੇ ਘਰ ਵਾਲਾ ਸੀ ਜਿਹੜਾ, ਉਹਨੇ ਮਿਹਨਤ ਨਾਲ ਕੰਮ ਸ਼ੁਰੂ ਕੀਤਾ, ਪਰ ਸੋਨੀਆ ਸੀ ਜਿਹੜੀ, ਉਹਦਾ ਭਰਾ ਉਹਦੇ ਨਾਲ ਪਾਰਟਨਰ ਬਣਦਾ ਅਤੇ ਉਹਦਾ ਭਰਾ ਸੀ ਜਿਹੜਾ ਉਹ 2 ਨੰਬਰ ਦਾ ਕੰਮ ਕਰਦਾ ਸੀ। ਉਸ ਤੋਂ ਬਾਅਦ ਉਹਨਾਂ ਨੇ ਲੋਕਾਂ ਦਾ ਚੰਮ ਲਾਹਿਆ, ਠੱਗੀਆਂ ਕੀਤੀਆਂ ਅਤੇ ਆਪਣੇ ਬਿਜ਼ਨਸ ਨੂੰ ਅੱਗੇ ਵਧਾਇਆ। ਪਰ ਕਹਿੰਦੇ ਕਿ ਠੱਗੀ ਚੋਰੀ ਨਾਲ ਕਮਾਇਆ ਪੈਸਾ ਬਹੁਤ ਜਲਦੀ ਆਉਂਦਾ ਅਤੇ ਬਹੁਤ ਜਲਦੀ ਨਿਕਲ ਵੀ ਜਾਂਦਾ, ਅਤੇ ਉਹੀ ਗੱਲ ਸੋਨੀਆ ਦੇ ਨਾਲ ਹੁੰਦੀ ਆ। ਜਦੋਂ ਸੋਨੀਆ ਦੇ ਪਤੀ ਦੀ ਮੌਤ ਹੋ ਜਾਂਦੀ ਆ ਤਾਂ ਉਹਦਾ ਭਰਾ ਜਿਹੜਾ ਉਹ ਸਕਾ ਭਰਾ ਉਹਦੇ ਨਾਲ ਠੱਗੀ ਕਰਦਾ ਅਤੇ ਸੋਨੀਆ ਦੇ ਹਾਲਾਤ ਅੱਜ ਇਹ ਹੋ ਜਾਂਦੇ ਆ ਵੀ ਨਾ ਤਾਂ ਪਹਿਲਾਂ ਉਹਨੂੰ ਕੋਈ ਹਿਸਾਬ ਕਿਤਾਬ ਦਿੰਦਾ ਅਤੇ ਆਖਰ ਦੇ ਵਿੱਚ ਜਦੋਂ ਸੋਨੀਆ ਦੇ ਭਰਾ ਦੀ, ਹੈ ਨਾ, ਜਿਹੜੀ 2 ਨੰਬਰ ਦੀ ਕਮਾਈ ਹੁੰਦੀ ਆ, ਉਹਦਾ ਜਦੋਂ ਭਾਂਡਾ ਫੁੱਟਦਾ ਤਾਂ ਇਨਕੁਆਇਰੀ ਹੁੰਦੀ ਆ, ਉਹ ਫੜਿਆ ਜਾਂਦਾ, ਗ੍ਰਿਫਤਾਰ ਹੋ ਜਾਂਦਾ ਅਤੇ ਉਹਨਾਂ ਦੀ ਸਾਰੀ ਜਿਹੜੀ ਪ੍ਰੋਪਰਟੀ ਆ ਉਹ ਨਿਲਾਮ ਕਰ ਦਿੱਤੀ ਜਾਂਦੀ ਆ। ਅੱਜ ਸੋਨੀਆ ਦੇ ਉਸ ਹੋਟਲ ਦੀ ਨਿਲਾਮੀ ਹੁੰਦੀ ਆ ਜਿਹਦੇ ਵਿੱਚੋਂ ਉਹਨੇ 8-9 ਸਾਲ ਪਹਿਲਾਂ ਰਾਜੂ ਨੂੰ ਜਲੀਲ ਕਰਕੇ ਕੱਢਿਆ ਹੁੰਦਾ। ਅਤੇ ਇੱਧਰੋਂ ਰਾਜੂ ਨੂੰ ਇਹ ਪਤਾ ਲੱਗਦਾ ਵੀ ਇੱਕ 5 ਸਟਾਰ ਹੋਟਲ ਸ਼ਹਿਰ ਦਾ ਵੀ ਉਹ ਵਿਕਾਊ ਆ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਕਿਹੜਾ ਵਿਕਾਊ ਆ। ਅਤੇ ਉਹਦੇ ਕੋਲ ਪੈਸਾ ਹੁੰਦਾ, ਉਹ ਭਾਵੇਂ ਕਿ ਜੋਬ ਵੀ ਕਰ ਰਿਹਾ ਸੀ, ਪਰ ਜਿਹੜੇ ਸਟੋਰ ਦੇ ਵਿੱਚ ਉਹਨੇ ਇੱਕ ਮੁੰਡੇ ਨੂੰ ਬਿਠਾਇਆ, ਉਸ ਮੁੰਡੇ ਨੇ ਉਹਨੂੰ ਇੰਨੀ ਤਰੱਕੀ 'ਤੇ ਪਹੁੰਚਾਇਆ ਅਤੇ ਅੱਜ ਉਹਦੇ ਕੋਲ ਪੈਸਾ ਹੁੰਦਾ ਅਤੇ ਉਹ ਉਸ ਹੋਟਲ ਨੂੰ ਖਰੀਦਣ ਦੀ ਔਕਾਤ ਰੱਖਦਾ ਹੁੰਦਾ। ਅਤੇ ਜਦੋਂ ਉੱਥੇ ਨਿਲਾਮੀ ਹੁੰਦੀ ਆ ਤਾਂ ਉਹ ਨਿਲਾਮੀ 'ਤੇ ਜਾਂਦਾ, ਬੋਲੀ ਲੱਗਦੀ ਆ, ਕੀਮਤ ਵਧਾ ਚੜ੍ਹਾ ਕੇ ਜਦੋਂ ਬੋਲੀ ਲਾਈ ਜਾਂਦੀ ਆ ਤਾਂ ਅਖੀਰ ਦੇ ਵਿੱਚ ਜਿਹੜੀ ਬੋਲੀ ਰਾਜੂ ਲਾਉਂਦਾ, ਉਸ ਤੋਂ ਬਾਅਦ ਕੋਈ ਵੀ ਕਲਾਇੰਟ ਉਨੇ ਪੈਸੇ ਦੇਣ ਨੂੰ ਤਿਆਰ ਨਹੀਂ ਹੁੰਦਾ ਅਤੇ ਉਹ ਹੋਟਲ ਆ ਜਿਹੜਾ ਉਹ ਰਾਜੂ ਦਾ ਹੋ ਜਾਂਦਾ। ਇੱਧਰੋਂ ਜਦੋਂ ਸੋਨੀਆ ਨੂੰ ਇਹ ਪਤਾ ਲੱਗਦਾ ਵੀ ਅੱਜ ਸਾਡੇ ਆਖਰੀ ਹੋਟਲ ਦੀ ਨਿਲਾਮੀ ਆ, ਤਾਂ ਉਹ ਆਉਂਦੀ ਆ। ਉਹਨੂੰ ਇਹ ਹੁੰਦਾ ਵੀ ਕਿਸੇ ਨਾ ਕਿਸੇ ਤਰੀਕੇ ਇਹ ਹੋਟਲ ਆ ਜਿਹੜਾ ਇਹ ਮੇਰੇ ਕੋਲ ਰਹਿ ਜੇ, ਵੀ ਮੈਂ ਮਿੰਨਤਾਂ ਕਰਾਂ, ਤਰਲੇ ਕਰਾਂ। ਤਾਂ ਜਦੋਂ ਇੱਧਰੋਂ ਰਾਜੂ ਆ ਬੋਲੀ ਲਗਾ ਚੁੱਕਿਆ ਹੁੰਦਾ ਅਤੇ ਨਿਲਾਮੀ ਜਿਹੜੇ ਕਰਨ ਵਾਲੇ ਹੁੰਦੇ ਉਹ ਕਹਿ ਰਹੇ ਹੁੰਦੇ ਆ ਵੀ ਇਸ ਤੋਂ ਬਾਅਦ ਕੋਈ ਹੋਰ ਆਪਣੀ ਕੀਮਤ, ਆਪਣੀ ਬੋਲੀ ਲਾਉਣਾ ਚਾਹੁੰਦਾ ਹੋਵੇ ਤਾਂ ਕੋਈ ਵੀ ਨਹੀਂ ਬੋਲਦਾ। ਅਤੇ ਜਦੋਂ ਉਸ ਹੋਟਲ ਦੀਆਂ ਚਾਬੀਆਂ ਰਾਜੂ ਨੂੰ ਫੜਾਈਆਂ ਜਾਂਦੀਆਂ ਤਾਂ ਉੱਧਰੋਂ ਸੋਨੀਆ ਉੱਥੇ ਪਹੁੰਚ ਜਾਂਦੀ ਆ। ਸੋਨੀਆ ਨੂੰ ਜਦੋਂ ਪਤਾ ਲੱਗਦਾ ਵੀ ਉਸ ਬੰਦੇ ਨੇ ਸਾਡਾ ਹੋਟਲ ਖਰੀਦਿਆ, ਤਾਂ ਉਹ ਆ ਕੇ ਰਾਜੂ ਦੇ ਪੈਰੀਂ ਡਿੱਗ ਜਾਂਦੀ ਆ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਰਾਜੂ ਆ। ਰਾਜੂ ਜਿਹਦੇ ਕਿ ਸਿਰ 'ਤੇ ਟੋਪੀ ਲਈ ਹੁੰਦੀ ਆ ਅਤੇ ਕਾਲੀਆਂ ਐਨਕਾਂ ਲੱਗੀਆਂ ਹੁੰਦੀਆਂ। ਜਦੋਂ ਉਹ ਆਪਣੀ ਐਨਕ ਉਤਾਰ ਕੇ ਸੋਨੀਆ ਵੱਲ ਦੇਖਦਾ ਤਾਂ ਉਹ ਚਾਰ ਕਦਮ ਪਿੱਛੇ ਹਟ ਜਾਂਦਾ ਅਤੇ ਸੋਨੀਆ ਜਿਹੜੀ ਉਹ ਖੜ੍ਹੀ ਹੋ ਕੇ ਰਾਜੂ ਨੂੰ ਇਹ ਕਹਿਣ ਲੱਗਦੀ ਆ ਵੀ ਮੈਂ ਤੁਹਾਡੇ ਬਚਾਉਣ ਦੀ ਆ, ਮੇਰੇ ਘਰ ਵਾਲੇ ਦੀ ਮੌਤ ਹੋ ਗਈ ਅਤੇ ਮੇਰਾ ਸਾਰਾ ਬਿਜ਼ਨਸ ਡੁੱਬ ਗਿਆ ਅਤੇ ਮੈਂ ਇੱਕ ਔਰਤ ਹੈ ਨਾ, ਜਿਹਦਾ ਸਕਾ ਭਰਾ ਵੀ ਉਹਨੂੰ ਧੋਖਾ ਦੇ ਗਿਆ, ਧੋਖਾਧੜੀ ਮੇਰੇ ਨਾਲ ਕਰ ਗਿਆ, ਵੀ ਮੈਂ ਅੱਜ ਇਕੱਲੀ ਰਹਿ ਗਈ ਹਾਂ, ਬੇਬਸ ਰਹਿ ਗਈ ਹਾਂ ਅਤੇ ਮੈਂ ਚਾਹੁੰਦੀ ਹਾਂ ਵੀ ਇਹ ਹੋਟਲ ਮੇਰੇ ਕੋਲ ਰਹਿ ਜੇ, ਵੀ ਤੁਸੀਂ ਵੀ ਇਹ ਹੋਟਲ ਆ ਜਿਹੜਾ ਮੈਨੂੰ ਦੇ ਦਿਓ, ਭਾਵੇਂ ਕਿ ਖਰੀਦ ਤੁਸੀਂ ਲਿਆ, ਇਹਦੇ ਵਿੱਚ ਜਿਹੜਾ ਇਹਦਾ ਕੰਟਰੈਕਟ ਆ ਮੈਨੂੰ ਦੇ ਦਿਓ, ਮੈਂ ਹੌਲੀ ਹੌਲੀ ਤੁਹਾਡੇ ਪੈਸੇ ਚੁਕਾ ਦੂੰ ਅਤੇ ਪਰ ਮੈਂ ਹੋਟਲ ਨੂੰ ਜਾਣ ਨਹੀਂ ਦੇਣਾ ਚਾਹੁੰਦੀ ਹੁੰਦੀ। ਅਤੇ ਉੱਧਰੋਂ ਰਾਜੂ ਨੂੰ ਪਤਾ ਲੱਗ ਜਾਂਦਾ ਵੀ ਇਹ ਉਹੀ ਸੋਨੀਆ ਜਿਹੜੀ ਨੇ ਹੰਕਾਰ ਦੇ ਵਿੱਚ ਆ ਕੇ, ਭਾਵੇਂ ਕਿ ਰਾਜੂ ਨੂੰ ਉਸ ਬੇਇੱਜ਼ਤੀ ਦਾ ਕੋਈ ਬਹੁਤਾ ਗੁੱਸਾ ਨਹੀਂ ਸੀ, ਕਿਉਂਕਿ ਉਹਨੂੰ ਲੱਗਦਾ ਸੀ ਵੀ ਸ਼ਾਇਦ ਵੀ ਅਮੀਰਾਂ ਦਾ ਜਿਹੜਾ ਵਿਵਹਾਰ ਆ ਉਹ ਗਰੀਬਾਂ ਪ੍ਰਤੀ ਐਂ ਹੀ ਹੁੰਦਾ। ਪਰ ਜਦੋਂ ਉਹਦੀ ਮਾਂ ਦੀ ਫੋਟੋ ਉਹਦੇ ਪਰਸ 'ਚੋਂ ਡਿੱਗੀ ਸੀ ਤਾਂ ਸੋਨੀਆ ਨੇ ਜਾਣ ਬੁੱਝ ਕੇ ਉਹ ਸਾਰਾ ਚਿਕਨ ਦੀ ਤਰੀ ਉਹਦੇ 'ਤੇ ਡੋਲ੍ਹੀ ਸੀ ਅਤੇ ਉਹ ਦਰਦ ਉਹਨੂੰ, ਉਹਦਾ ਸਰੀਰਕ ਦਰਦ ਘੱਟ ਹੋਇਆ ਸੀ, ਪਰ ਮਾਨਸਿਕ ਤੌਰ 'ਤੇ ਉਹ ਬਿਲਕੁਲ ਟੁੱਟ ਗਿਆ ਸੀ, ਕਿਉਂਕਿ ਆਪਣੀ ਵਿਧਵਾ ਮਾਂ ਦੀ ਫੋਟੋ, ਆਪਦੀ ਮਾਂ ਬਾਰੇ ਤਾਂ ਉਹ ਕਿਸੇ ਤੋਂ ਉਹ ਨਹੀਂ ਕਹਾਉਂਦਾ ਸੀ ਅਤੇ ਉਹ ਫੋਟੋ ਨੂੰ ਉਹ ਆਪਣੇ ਸੀਨੇ ਨਾਲ ਲਾ ਕੇ ਰੱਖਦਾ ਹੁੰਦਾ ਸੀ ਅਤੇ ਉਹਨੇ ਪੂਰੀ ਤਰ੍ਹਾਂ ਉਹਦੇ 'ਤੇ ਚਿਕਨ ਦੀ ਤਰੀ ਪਾ ਕੇ ਉਹਨੂੰ ਲੱਗਿਆ ਸੀ ਵੀ ਬਹੁਤ ਵੱਡਾ ਅਪਮਾਨ ਕੀਤਾ। ਅਤੇ ਚਲੋ ਉਸ ਤੋਂ ਬਾਅਦ ਸੋਨੀਆ ਜਿਹੜੀ ਉਹ ਪਛਾਣ ਲੈਂਦੀ ਆ ਰਾਜੂ ਨੂੰ ਅਤੇ ਉਹਨੂੰ ਕਹਿੰਦੀ ਵੀ ਮੈਂ ਤੈਨੂੰ ਕਿਤੇ ਦੇਖਿਆ ਲੱਗਦਾ। ਤਾਂ ਰਾਜੂ ਕਹਿੰਦਾ ਵੀ ਅੱਜ ਤੋਂ 9 ਸਾਲ ਪਹਿਲਾਂ ਇੱਕ ਘਮੰਡੀ ਤੇ ਹੰਕਾਰੀ ਔਰਤ ਨੇ ਮੈਨੂੰ ਇਸੇ ਹੋਟਲ ਦੇ ਵਿੱਚੋਂ ਬਾਹਰ ਕੱਢਿਆ ਸੀ। ਮੈਂ ਇਸ ਹੋਟਲ ਦੇ ਵਿੱਚ ਐਜ਼ ਆ ਵੇਟਰ ਨੌਕਰੀ ਕਰਦਾ ਸੀ, ਪਰ ਮੈਨੂੰ ਉਸ ਔਰਤ ਨਾਲ ਕੋਈ ਗੁੱਸਾ ਨਹੀਂ ਹੈਗਾ। ਉਹਨੇ ਆਪਣੀ ਔਕਾਤ ਦਿਖਾਈ ਸੀ, ਪਰ ਮੈਨੂੰ ਲੱਗਦਾ ਵੀ ਸ਼ਾਇਦ ਜੇ ਉਹਨੇ ਮੈਨੂੰ ਉਸ ਦਿਨ ਜਲੀਲ ਕਰਕੇ ਨਾ ਕੱਢਿਆ ਹੁੰਦਾ ਤਾਂ ਅੱਜ ਮੈਂ ਇੱਥੇ ਨਾ ਹੁੰਦਾ। ਤਾਂ ਸੋਨੀਆ ਵੀ ਸਮਝ ਜਾਂਦੀ ਆ ਅਤੇ ਉਹ ਰਾਜੂ ਨੂੰ ਕਹਿੰਦੀ ਵੀ ਮੈਂ ਤਾਂ ਸ਼ਾਇਦ ਤੇਰੇ ਤੋਂ ਮਾਫੀ ਮੰਗਣ ਵੀ ਦੇ ਯੋਗ ਵੀ ਨਹੀਂ ਹੈਗੀ। ਤਾਂ ਫਿਰ ਵੀ ਰਾਜੂ ਉਹਨੂੰ ਪੁੱਛਦਾ ਵੀ ਤੇਰੀ ਇਹ ਹਾਲਤ ਅੱਜ ਕਿਵੇਂ ਹੋਈ? ਤਾਂ ਉਹ ਦੱਸਦੀ ਆ ਵੀ ਮੇਰੇ ਖੁਦ ਦੇ ਭਰਾ ਨੇ 2 ਨੰਬਰ ਦਾ ਕੰਮ ਸ਼ੁਰੂ ਕੀਤਾ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਮੇਰੇ ਘਰ ਵਾਲੇ ਦਾ ਐਕਸੀਡੈਂਟ ਵੀ ਜਿਹੜਾ ਮੇਰੇ ਭਰਾ ਨੇ ਨਾ ਕਰਵਾਤਾ ਹੋਵੇ। ਹੁਣ ਮੇਰਾ ਭਰਾ ਮੇਰੇ ਤੋਂ ਪਾਸਾ ਵੱਟ ਗਿਆ ਅਤੇ ਮੇਰੇ 'ਤੇ ਅੱਜ ਆਹ ਦਿਨ ਆ ਗਏ। ਤਾਂ ਫਿਰ ਵੀ ਰਾਜੂ ਨੇ ਇਨਸਾਨੀਅਤ ਦਿਖਾਉਂਦੇ ਹੋਏ ਸੋਨੀਆ ਨੂੰ ਇਹ ਕਿਹਾ ਕਿ ਹੋਟਲ ਹੁਣ ਮੇਰਾ ਹੋ ਚੁੱਕਿਆ, ਪਰ ਫਿਰ ਵੀ ਤੂੰ ਤਾਂ ਮੇਰੇ ਨਾਲ ਕੀਤੀ ਜੋ ਕੀਤੀ, ਮੈਂ ਇਹ ਚਾਹੁੰਦਾ ਵੀ ਤੁਸੀਂ ਇਸ ਹੋਟਲ ਦੇ ਵਿੱਚ ਜੇ ਨੌਕਰੀ ਕਰਨਾ ਚਾਹੋ ਤਾਂ ਮੈਂ ਤੁਹਾਨੂੰ ਨੌਕਰੀ ਦੇ ਸਕਦਾ।
ਪਰ ਮੈਂ ਕੰਟਰੈਕਟ ਨਹੀਂ ਦੇਊਂਗਾ, ਕਿਉਂਕਿ ਮੈਂ ਬਹੁਤ ਮਿਹਨਤ ਨਾਲ ਇਸ ਹੋਟਲ ਨੂੰ ਖਰੀਦਣ ਦਾ ਹੈ ਨਾ, ਖਰੀਦਣ ਲਈ ਮੈਂ ਬਹੁਤ ਮਿਹਨਤ ਕੀਤੀ ਆ ਅਤੇ ਮੈਂ ਤੈਨੂੰ ਕੋਈ ਨੀਚਾ ਨਹੀਂ ਦਿਖਾਉਣਾ ਚਾਹੁੰਦਾ। ਤੂੰ ਮੈਨੂੰ ਨੀਚਾ ਦਿਖਾਇਆ ਸੀ, ਪਰ ਮੈਂ ਤੈਨੂੰ ਨੀਚਾ ਨਹੀਂ ਦਿਖਾਉਣਾ ਚਾਹੁੰਦਾ। ਤਾਂ ਜਿਹੜੀ ਸੋਨੀਆ ਉਹ ਰਾਜੂ ਦਾ ਇਹ ਪ੍ਰਪੋਜ਼ਲ ਆ ਜਿਹੜਾ ਐਕਸੈਪਟ ਕਰਦੀ ਆ ਅਤੇ ਕਹਿੰਦੀ ਆ ਮੈਂ ਇੱਥੇ ਨੌਕਰੀ ਕਰਨਾ ਚਾਹੁੰਦੀ ਆ। ਅਤੇ ਉਸ ਤੋਂ ਬਾਅਦ ਜਿਹੜੀ ਚੈਨ, ਟੁੱਟੀ ਹੋਈ ਚੈਨ ਸੀ, ਜਿਹਦੇ 'ਤੇ ਉਹਨੇ ਮਤਲਬ ਗਰਮ ਤਰੀ ਪਾਈ ਸੀ, ਅਤੇ ਆਪਣੀ ਮਾਂ ਦੀ ਉਹ ਫੋਟੋ ਜਿਹੜੀ ਕਿ ਉਹਦੀ ਜੇਬ ਦੇ ਵਿੱਚ ਹੀ ਹੁੰਦੀ ਆ, ਉਸ ਫੋਟੋ ਨੂੰ ਵੱਡੀ ਕਰਵਾ ਕੇ ਅਤੇ ਉਹ ਚੈਨ ਨੂੰ ਇੱਕ ਸ਼ੀਸ਼ੇ ਦੇ ਫਰੇਮ ਦੇ ਵਿੱਚ ਜੜਾ ਕੇ ਉਹ ਉਸ ਹੋਟਲ ਦੇ ਵਿੱਚ ਲਾਉਂਦਾ ਅਤੇ ਸੋਨੀਆ ਨੂੰ ਕਹਿੰਦਾ ਵੀ ਇਹ ਫੋਟੋ ਅਤੇ ਇਹ ਚੈਨ ਤੈਨੂੰ ਹਮੇਸ਼ਾ ਹੀ ਯਾਦ ਕਰਾਉਂਦੀ ਰਹੂਗੀ ਵੀ ਤੂੰ ਕਿਸੇ ਦਿਨ ਕਿਸੇ ਗਰੀਬ ਦਾ ਅਪਮਾਨ ਕੀਤਾ ਸੀ। ਪਰ ਉਸ ਤੋਂ ਬਾਅਦ ਸੋਨੀਆ ਜਿਹੜੀ ਉਹ ਬਹੁਤ ਬਦਲ ਲੈਂਦੀ ਆਪਣੇ ਆਪ ਨੂੰ, ਕਿਉਂਕਿ ਜਦੋਂ ਕੋਈ ਇਨਸਾਨ ਜਮਾਂ ਅਰਸ਼ ਤੋਂ ਫਰਸ਼ 'ਤੇ ਡਿੱਗਦਾ ਤਾਂ ਉਹਦੀ ਸੁਰਤ ਟਿਕਾਣੇ ਆਉਂਦੀ ਆ ਅਤੇ ਸੋਨੀਆ ਦੀ ਸੁਰਤ ਵੀ ਟਿਕਾਣੇ ਆ ਚੁੱਕੀ ਹੁੰਦੀ ਆ। ਸੋਨੀਆ ਆਪਣੇ ਆਪ ਦੇ ਨਾਲ ਅੱਖ ਨਹੀਂ ਮਿਲਾ ਸਕਦੀ ਹੁੰਦੀ, ਪਰ ਫਿਰ ਵੀ ਰਾਜੂ ਉਹਦਾ ਅਪਮਾਨ ਨਹੀਂ ਕਰਦਾ। ਅੱਜ ਸੋਨੀਆ ਉਸੇ ਹੋਟਲ ਦੇ ਵਿੱਚ ਐਜ਼ ਆ ਮੈਨੇਜਰ ਨੌਕਰੀ ਕਰਦੀ ਆ, ਜਿਹੜੇ ਹੋਟਲ ਦੇ ਵਿੱਚ ਕਦੇ ਉਹ ਮਾਲਕਣ ਬਣ ਕੇ ਬਹਿੰਦੀ ਸੀ। ਇਸ ਲਈ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ। ਜੇ ਸਾਡੇ ਕੋਲੇ ਅੱਜ ਦੀ ਘੜੀ ਪੈਸਾ ਤਾਂ ਸਾਨੂੰ ਇਨਸਾਨਾਂ ਦੇ ਨਾਲ ਇਨਸਾਨ ਬਣ ਕੇ ਵਿਚਰਨਾ ਚਾਹੀਦਾ, ਨਾ ਕਿ ਇਨਸਾਨਾਂ ਨੂੰ ਕੀੜੇ ਮਕੌੜੇ ਸਮਝਣਾ ਚਾਹੀਦਾ। ਸਮੇਂ ਦਾ ਜਿਹੜਾ ਪਹੀਆ ਇਹ ਘੁੰਮਦਾ ਜ਼ਰੂਰ ਆ, ਅਤੇ ਜੇ ਸਾਡੇ 'ਚ ਹੰਕਾਰ ਆ, ਪੈਸੇ ਦਾ ਹੰਕਾਰ ਆ, ਤਾਂ ਉਹ ਇੱਕ ਨਾ ਇੱਕ ਦਿਨ ਜ਼ਰੂਰ ਟੁੱਟਦਾ। ਫਿਰ ਸਮੇਂ ਦਾ ਪਹੀਆ ਘੁੰਮਿਆ, ਰਾਜੂ ਉਸ ਹੋਟਲ ਦੇ ਵਿੱਚ ਵੇਟਰ ਹੁੰਦਾ ਸੀ, ਪਰ ਫਿਰ ਵੀ ਉਹਨੇ ਸੋਨੀਆ ਨੂੰ ਉਸ ਹੋਟਲ ਦੀ ਮੈਨੇਜਰ ਬਣਾਇਆ, ਕਿਉਂਕਿ ਅੱਜ ਉਹ ਉਸ ਹੋਟਲ ਦਾ ਮਾਲਕ ਸੀ। ਉਹ ਆਪਣੀ ਮਰਹੂਮ ਮਾਂ ਅਤੇ ਮਰਹੂਮ ਪਿਓ ਦਾ ਸੁਪਨਾ ਪੂਰਾ ਕਰਦਾ ਅਤੇ ਉਹ ਦੁਨੀਆ ਨੂੰ ਇਹ ਦਿਖਾ ਦਿੰਦਾ ਵੀ ਸਾਡੇ ਲਈ ਕੁਛ ਵੀ ਮੁਸ਼ਕਿਲ ਨਹੀਂ ਹੈ। ਅਸੀਂ ਜਿਹੋ ਜਿਹੇ ਹਾਲਾਤਾਂ ਦੇ ਨਾਲ ਸਮਝੌਤਾ ਕਰ ਲੈਂਦੇ ਹਾਂ, ਉਹੋ ਜਿਹੇ ਹਾਲਾਤਾਂ ਦੇ ਵਿੱਚ ਅਸੀਂ ਬੱਝ ਜਾਂਦੇ ਹਾਂ, ਪਰ ਅਸੀਂ ਕੁਛ ਵੱਡਾ ਕਰਨ ਦੀ ਤਾਕਤ ਆ ਜਿਹੜੀ ਉਹ ਰੱਖਦੇ ਹੁੰਦੇ ਹਾਂ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।